ਦੋਸਤੋ, ਤੁਸੀਂ ਚਾਰ ਆਦਤਾਂ ਬਦਲ ਕੇ ਆਪਣੀ ਲਾਈਫ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਬਦਲ ਸਕਦੇ ਹੋ ਤੇ ਸਕਸੈਸ ਹਾਸਿਲ ਕਰ ਸਕਦੇ ਹੋ। ਚਲੋ, ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਦੱਸਦੇ ਹਾਂ ਕਿਹੜੀਆਂ ਚਾਰ ਆਦਤਾਂ ਵਾ ਜਿਨ੍ਹਾਂ ਨੂੰ ਬਦਲ ਕੇ ਤੁਸੀਂ ਸਕਸੈਸ ਨੂੰ ਬਣਾ ਸਕਦੇ ਹੋ। ਫਸਟ ਆਫ ਆਲ, ਤੁਸੀਂ ਵਰਕ ਆਪਣੇ ਨੂੰ, ਆਪਣੀ ਮਿਹਨਤ ਨੂੰ ਇੰਨੇ ਸਾਇਲੈਂਟ ਤਰੀਕੇ ਨਾਲ ਕਰੋ, ਬਿਨਾਂ ਟਾਈਮ ਵੇਸਟ ਕੀਤੇ, ਬਿਨਾਂ ਲੋਕਾਂ ਨੂੰ ਦੱਸੇ ਹੋਏ, ਤਾਂ ਜੋ ਜਦੋਂ ਤੁਸੀਂ ਸਕਸੈਸ ਹਾਸਲ ਕਰੋ ਆਪਣੀ ਫੀਲਡ ਵਿੱਚ, ਤਾਂ ਤੁਹਾਡਾ ਸਕਸੈਸ ਹੀ ਇੰਨਾ ਕੁ ਸ਼ੋਰ ਮਚਾ ਦੇਵੇ ਕਿ ਸਾਰੀ ਦੁਨੀਆ ਨੂੰ ਪਤਾ ਲੱਗ ਜੇ ਕਿ ਤੁਸੀਂ ਕਿਸ ਹੱਦ ਤੱਕ ਮਿਹਨਤ ਕੀਤੀ ਆ। ਇਹਦੇ ਲੋਕਾਂ ਨੂੰ ਦੱਸਣ ਦੇ ਵਿੱਚ ਆਪਣਾ ਬਿਲਕੁਲ ਟਾਈਮ ਵੇਸਟ ਨਾ ਕਰੋ, ਜਸਟ ਆਪਣੇ ਟਾਰਗੇਟ ਤੇ ਫੋਕਸ ਕਰੋ। ਸੈਕਿੰਡ ਆਦਤ ਕਹਿੰਦੇ ਕਿ ਆਪਣਾ ਟਾਈਮ ਨੂੰ ਪ੍ਰੋਪਰਲੀ ਯੂਜ਼ ਕਰਨਾ ਸਿੱਖੋ। ਯੂਜ਼ ਮਤਲਬ ਕਿ ਸਮਾਂ ਤੁਹਾਡੇ ਲਈ ਕਦੇ ਨਹੀਂ ਰੁਕੂਗਾ। ਤੁਹਾਡੇ ਕੋਲੇ ਟਾਈਮ ਦੇ ਲਈ ਟਾਈਮ ਹੈ, ਪਰ ਟਾਈਮ ਲਈ ਤੁਹਾਡੇ ਕੋਲੇ ਟਾਈਮ ਨਹੀਂ ਹੈ, ਇਹ ਸੋਚ ਲਓ। ਸੋ ਆਪਣੇ ਇੱਕ ਇੱਕ ਮਿੰਟ ਨੂੰ ਇੰਨੇ ਵਧੀਆ ਤਰੀਕੇ ਦੇ ਨਾਲ ਯੂਜ਼ ਕਰੋ, ਇੰਨਾ ਮਤਲਬ ਕਿ ਇਹ ਉਹਦੇ ਵਿੱਚ ਤੁਹਾਡੇ ਲਈ ਵੇਸਟ ਥਿੰਗਸ ਦੇ ਲਈ ਕੋਈ ਵੇਸਟ ਥਿੰਗਸ ਦੇ ਲਈ ਕੋਈ ਚੀਜ਼ ਨਹੀਂ ਹੋਣੀ ਚਾਹੀਦੀ। ਮਤਲਬ ਕਿ ਆਪਾਂ ਕਈ ਕਈ ਘੰਟੇ, ਕਈ ਕਈ ਸਾਲ ਵੀ, ਕਦੀ ਕਦੀ ਕਈ ਕਈ ਮਹੀਨੇ ਵੀ ਕਈ ਕਈ ਵਾਰੀ ਬਰਬਾਦ ਕਰ ਦਿੰਦੇ ਆ ਇਹ ਸੋਚਣ ਦੇ ਵਿੱਚ ਕਿ ਅਸੀਂ ਅੱਜ ਕੀ ਪਾਉਣਾ ਵਾ, ਕੀ ਪਹਿਨਣਾ ਵਾ, ਕੀ ਕਰਨਾ ਵਾ। ਵੇਸਟ ਚੀਜ਼ਾਂ ਦੇ ਬਾਰੇ ਬਿਲਕੁਲ ਨਾ ਸੋਚੋ, ਨਾ ਇਹ ਸੋਚੋ ਕਿ ਕੋਈ ਤੁਹਾਡੇ ਬਾਰੇ ਕੀ ਸੋਚ ਰਿਹਾ ਵਾ। ਸਗੋਂ ਆਪਣੇ ਬਾਰੇ 'ਚ ਇਹ ਸੋਚੋ ਕਿ ਮੈਂ ਹਰ ਇੱਕ ਟਾਈਮ, ਹਰ ਇੱਕ ਮਿੰਟ ਤੇ ਇਹ ਸੋਚੋ ਕਿ ਮੈਂ ਕੀ ਹਾਸਿਲ ਕਰਨਾ ਵਾ ਜਾਂ ਮੈਂ ਆਪਣੀ ਲਾਈਫ ਦੇ ਵਿੱਚ ਸਕਸੈਸ ਕਿਵੇਂ ਹੋਣਾ ਵਾ। ਥਰਡ ਗੱਲ ਕਿ ਤੁਸੀਂ ਹਮੇਸ਼ਾ ਲਰਨਿੰਗ ਨੂੰ ਨਾ ਛੱਡੋ। ਜਿਹੜੇ ਇਨਸਾਨ ਨੇ ਲਰਨਿੰਗ ਛੱਡਤੀ ਨਾ, ਮਤਲਬ ਕਿ ਸਿੱਖਣਾ ਛੱਡ ਦਿੱਤਾ, ਉਹ ਇਨਸਾਨ ਕਦੀ ਵੀ ਕ੍ਰੀਏਟੀਵਿਟੀ ਨਹੀਂ ਕਰ ਸਕਦਾ, ਕੁਛ ਕ੍ਰੀਏਟ ਨਹੀਂ ਕਰ ਸਕਦਾ। ਸੋ ਹਰ ਇੱਕ ਚੀਜ਼ ਤੋਂ ਸਿੱਖੋ। ਜਿੱਥੋਂ ਵੀ ਤੁਹਾਨੂੰ ਕੁਛ ਵੀ ਸਿੱਖਣ ਨੂੰ ਮਿਲਦਾ ਵਾ, ਤੁਹਾਡੇ ਟਾਰਗੇਟ ਦੇ ਰਿਗਾਰਡਿੰਗ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ, ਉਹਦੇ ਬਾਬਤ ਤੁਹਾਨੂੰ ਜਿੱਥੋਂ ਜੋ ਚੀਜ਼ ਸਿੱਖਣ ਨੂੰ ਮਿਲਦੀ, ਸਿੱਖੋ। ਬੁੱਕਸ ਪੜ੍ਹੋ, ਕਿਤੋਂ ਵੀ ਕਿਸੇ ਇਨਸਾਨ ਤੋਂ ਸਿੱਖੋ। ਸਿੱਖਣ ਦੀ ਕੋਈ ਏਜ ਨਹੀਂ ਹੁੰਦੀ। ਇਸ ਚੀਜ਼ ਨੂੰ ਹੈਜ਼ੀਟੇਟ ਨਾ ਕਰੋ ਕਿ ਮੈਂ ਇਸ ਉਮਰ ਦੇ ਵਿੱਚ ਸਿੱਖੂੰਗਾ, ਇਸ ਉਮਰ ਦੇ ਵਿੱਚ ਲਰਨਿੰਗ ਕਰੂੰਗਾ। ਨਹੀਂ, ਜੋ ਤੁਸੀਂ ਆਪਣੀ ਲਾਈਫ ਦੇ ਵਿੱਚ ਅਚੀਵ ਕਰਨਾ ਚਾਹੁੰਦੇ ਹੋ, ਉਹਦੇ ਰਿਗਾਰਡਿੰਗ ਆਪਣੇ ਅੰਦਰ ਇੰਨੀ ਕੁ ਨੌਲੇਜ ਇਕੱਠੀ ਕਰ ਲਓ ਕਿ ਤੁਹਾਨੂੰ ਕੋਈ ਰੋਕ ਹੀ ਨਾ ਸਕੇ ਸਫਲ ਹੋਣ ਤੋਂ। ਸੈਲਫ ਟਾਕ, ਫੋਰਥ ਗੱਲ ਹੈਗੀ ਆ ਸੈਲਫ ਟਾਕ। ਆਪਣੇ ਆਪ ਦੇ ਨਾਲ ਗੱਲ ਕਰੋ। ਅਸੀਂ ਦੂਜਿਆਂ ਦੀ ਜ਼ਿੰਦਗੀ ਦੇ ਬਾਰੇ ਚ ਭਰਪੂਰ ਜਾਣਦੇ ਹਾਂ, ਸੋਸ਼ਲ ਮੀਡੀਆ ਦੇ ਰਾਹੀਂ ਵੀ ਜਾਣਦੇ ਹਾਂ ਕਿ ਉਹਦੀ ਜ਼ਿੰਦਗੀ 'ਚ ਆਹ ਕੀ ਚੱਲ ਰਿਹਾ, ਕਿ ਇਹਦੀ ਜ਼ਿੰਦਗੀ 'ਚ ਕੀ ਚੱਲ ਰਿਹਾ ਵਾ। ਅਸੀਂ ਸਟਾਰਸ ਦੀ ਜ਼ਿੰਦਗੀ ਦੇ ਬਾਰੇ 'ਚ ਬਹੁਤ ਜਾਣਦੇ ਹਾਂ ਕਿ ਕੀ ਕੀ ਉਹਨਾਂ ਦੀ ਲਾਈਫ ਵਿੱਚ ਹੋ ਰਿਹਾ ਤੇ ਕਿੱਦਾਂ ਕਿੱਦਾਂ ਹੋ ਰਿਹਾ, ਪਰ ਕਦੇ ਸੋਚਿਆ ਕਿ ਸਾਡੀ ਜ਼ਿੰਦਗੀ 'ਚ ਕੀ ਚੱਲ ਰਿਹਾ? ਆਪਣੇ ਆਪ ਦੇ ਨਾਲ ਗੱਲ ਕਰੋ, ਆਪਣੇ ਅੰਦਰ ਦੀ ਆਵਾਜ਼ ਸੁਣੋ ਕਿ ਤੁਸੀਂ ਕੀ ਹੋ ਤੇ ਤੁਸੀਂ ਬਣਨਾ ਕੀ ਚਾਹੁੰਦੇ ਹੋ, ਤੁਸੀਂ ਪਹੁੰਚਣਾ ਕਿੱਥੇ ਚਾਹੁੰਦੇ ਆ। ਜਿਸ ਦਿਨ ਤੁਸੀਂ ਖੁਦ ਦੇ ਨਾਲ ਗੱਲਾਂ ਕਰਨੀਆਂ ਸਟਾਰਟ ਕਰ ਦਿੱਤੀਆਂ ਨਾ, ਤਾਂ ਤੁਹਾਨੂੰ ਸਕਸੈਸ ਹੋਣ ਤੋਂ ਜਾਂ ਤੁਹਾਡੀ ਲਾਈਫ ਦੇ ਵਿੱਚ ਤੁਹਾਨੂੰ ਸਫਲਤਾ ਹਾਸਲ ਕਰਨ ਤੋਂ ਕੋਈ ਨਹੀਂ ਰੋਕ ਸਕਦਾ।
ਧੰਨਵਾਦ ਦੋਸਤੋ, ਜੇ ਮੇਰੀ ਵੀਡੀਓ ਚੰਗੀ ਲੱਗੀ ਨਾ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਗੇ ਤੋਂ ਵੀ ਆਪਾਂ ਤੁਹਾਡੇ ਲਈ ਇਦਾਂ ਹੀ ਮੋਟੀਵੇਸ਼ਨਲ ਟਾਕ ਲੈ ਕੇ ਹਾਜ਼ਰ ਹੋਵਾਂਗੇ, ਜੋ ਕਿ ਤੁਹਾਨੂੰ ਹਰ ਇੱਕ ਪਲ ਤੇ ਮੋਟੀਵੇਟ ਕਰਦੇ ਰਹਿਣ ਤੇ ਤੁਹਾਨੂੰ ਤੁਹਾਡੀ ਅਚੀਵਮੈਂਟ ਪ੍ਰਾਪਤ ਕਰਨ ਤੋਂ ਕੋਈ ਨਾ ਰੋਕ ਸਕੇ। ਧੰਨਵਾਦ ਜੀ।